ਮਾਂ, ਸਾਡੀਆਂ ਮਾਵਾਂ ਭੈਣਾਂ ਦੀ ਜ਼ਾਲਮਾਂ ਵੱਲੋਂ ਕੀਤੀ ਬੇਪੱਤੀ ਮੈਨੂੰ ਸਾਰੀ ਸਾਰੀ ਰਾਤ ਸੌਣ ਨਹੀਂ ਦਿੰਦੀ। ਅਸੀਂ ਐਨੇ ਬੇਜ਼ਮੀਰੇ ਤੇ ਬੇਗੈਰਤ ਹੋ ਗਏ ਕਿ ਉਹਨਾਂ ਦੀ ਹੋਈ ਬੇਪੱਤੀ ਦਾ ਬਦਲਾ ਵੀ ਨਾ ਲੈ ਸਕੀਏ। ਨਹੀਂ, ਹੁਣ ਨਾ ਰੋਕ ਮੈਨੂੰ। ਮੇਰੇ ਅੰਦਰ ਲੱਗੀ ਅੱਗ ਸ਼ਹਾਦਤ ਦਾ ਜਾਮ ਪੀ ਕੇ ਹੀ ਬੁਝਣੀ ਹੈ। ਇਹ ਘਰੋਂ ਤੁਰਨ ਲੱਗਿਆਂ ਗੁੱਸੇ ਵਿੱਚ ਆਏ jugraj singh ਦੇ ਆਖਰੀ ਬੋਲ ਸਨ, ਜਿਸ ਦਾ ਜਨਮ ਉੱਨੀ ਸੌ ਇਕਹੱਤਰ ਨੂੰ ਪਿੰਡ ਹਰਗੋਬਿੰਦਪੁਰ ਵਿੱਚ ਹੋਇਆ। ਪੰਜ ਭੈਣਾਂ ਦਾ ਕੱਲਾ ਕੱਲਾ ਵੀਰ ਸੀ jugraj. ਪੰਜੇ ਭੈਣਾਂ ਤੇ ਮਾਂ-ਬਾਪ ਦੀਆਂ ਕਈ ਝਿੜਕਾਂ ਤੇ ਕਈ ਤਰਲਿਆਂ ਤੋਂ ਬਾਅਦ ਵੀ jugraj ਘਰੋਂ ਜਾਣ ਤੋਂ ਨਾ ਟਲਿਆ। ਅਖੀਰ jugraj ਅਕਾਲ ਤਖਤ ਵਿਖੇ ਹੋਏ ਇਕੱਠ ਵਿੱਚ ਇੱਕ ਮਰਜੀਵੜਿਆਂ ਦੇ ਟੋਲੇ ਵਿੱਚ ਜਾ ਰਲਿਆ। ਉਸ ਦੇ ਨਾਂ ਪਿੱਛੇ toofan ਐਵੇਂ ਨਹੀਂ ਸੀ ਲੱਗਿਆ। ਮਹਿਜ਼ ਸੋਲਾਂ ਸਤਾਰਾਂ ਸਾਲ ਦੀ ਉਮਰ ਦਾ ਇਹ ਗੱਭਰੂ, ਉਹਨੇ ਆਪਣੇ ਕਾਰਨਾਮਿਆਂ ਨਾਲ ਸਮੇਂ ਦੇ ਹੁਕਮਰਾਨਾਂ ਦੇ ਨੱਕ ਵਿੱਚ ਦਮ ਕਰ ਦਿੱਤਾ ਸੀ। ਫੁਰਤੀ ਐਨੀ ਸੀ ਕਿ ਹਵਾ ਦੇ ਵਾਵਰੋਲੇ ਵਾਂਗ ਆਪਣਾ ਕੰਮ ਕਰਕੇ ਵਾਪਸ ਆ ਜਾਂਦਾ ਸੀ। ਇੱਕ ਇਤਿਹਾਸਕ ਘਟਨਾ ਤੋਂ ਉਸਦੇ ਕਿਰਦਾਰ ਦੇ ਉੱਚੇ ਸੁੱਚੇ ਹੋਣ ਦਾ ਹਵਾਲਾ ਇੱਦਾਂ ਮਿਲਦਾ ਏ ਕਿ ਇੱਕ ਦੁਪਹਿਰ jugraj ਆਪਣੇ ਚਾਰ ਪੰਜ ਸਾਥੀਆਂ ਨਾਲ ਪਿੰਡ ਦੇ ਇੱਕ ਬਜ਼ੁਰਗ ਦੇ ਘਰ ਰੋਟੀ ਖਾਣ ਜਾਂਦਾ ਏ। ਬਾਪੂ, ਪ੍ਰਸ਼ਾਦਾ ਛਕਣਾ ਸੀ। ਹਾਂ ਹਾਂ, ਲੰਘ ਆਓ ਪੁੱਤ, ਜ਼ਰੂਰ। ਰੋਟੀ ਪਾ ਕੇ ਜਦੋਂ ਇੱਕ ਮੁਟਿਆਰ ਉਹਨਾਂ ਲਈ ਲੈ ਕੇ ਆਈ ਤਾਂ ਉਸ ਨੂੰ ਦੇਖ ਕੇ jugraj ਨੇ ਕਿਹਾ, ਬਾਪੂ, ਘਰੇ ਕੋਈ ਹੋਰ ਮਰਦ ਹੈ ਨਹੀਂ? ਬਾਪੂ, ਨਹੀਂ, ਬਸ ਮੇਰੀ ਨੂੰਹ ਤੇ ਧੀ ਹੀ ਨੇ। ਘਰ ਵਾਲੀ ਹੈ, ਉਹ ਕਿਸੇ ਕੰਮ ਤੋਂ ਬਾਹਰ ਗਈ ਹੈ। jugraj ਤੇ ਉਸਦੇ ਸਾਥੀਆਂ ਨੇ ਪ੍ਰਸ਼ਾਦਾ ਉੱਥੇ ਹੀ ਛੱਡ ਦਿੱਤਾ। ਬਾਪੂ, ਅਸੀਂ ਕਿਤੇ ਹੋਰ ਹੀ ਛਕ ਲਾਂਗੇ। ਜੇ ਕਿਧਰੇ ਪੁਲਿਸ ਨੂੰ ਇਤਲਾਹ ਹੋ ਗਈ ਤਾਂ ਐਵੇਂ ਸਾਡੀਆਂ ਭੈਣਾਂ ਨੂੰ ਥਾਣੇ ਦੇ ਚੱਕਰ ਲਾਉਣੇ ਪੈਣਗੇ ਤੇ ਇਹਨਾਂ ਦੀ ਬੇਪਤੀ ਸਾਡੇ ਸਹੇ ਤੋਂ ਬਾਹਰ ਏ। ਐਨਾ ਕਹਿ ਕੇ ਉਹ ਉੱਥੋਂ ਰੁਖਸਤ ਹੋ ਗਏ। ਰਾਤ ਹੁੰਦੇ ਹੀ S P C R P F ਲੈ ਕੇ ਉਸਦੇ ਬਜ਼ੁਰਗ ਦੇ ਘਰਾਂ ਆ ਗਿਆ। ਬਾਪੂ ਨੇ ਸਾਰੀ ਹੱਡਬੀਤੀ ਸੱਚੋ ਸੱਚ ਦੱਸ ਦਿੱਤੀ। ਉਹਨਾਂ ਦੇ ਕਿਰਦਾਰਾਂ ਬਾਰੇ ਸੁਣ ਕੇ ਐਸ ਪੀ ਵੀ ਹੈਰਾਨ ਰਹਿ ਗਿਆ। ਇਸ ਤੋਂ ਐਸ ਪੀ ਨੂੰ ਉਹਨਾਂ ਦੇ ਅੰਦਰ ਦੀ ਅੱਗ ਦਾ ਅੰਦਾਜ਼ਾ ਸਹਿਜੇ ਹੀ ਲੱਗ ਗਿਆ ਸੀ ਕਿ ਜਿਨ੍ਹਾਂ ਦੇ ਕਿਰਦਾਰ ਇੰਨੇ ਸੱਚੇ ਸੁੱਚੇ ਨੇ, ਉਹਨਾਂ ਨੂੰ ਹਰਾਉਣਾ ਕੋਈ ਸੌਖਾ ਨਹੀਂ।
ਅਖੀਰ ਆਪਣੇ ਕਿਸੇ ਦੀ ਗੱਦਾਰੀ ਕਾਰਨ ਅੱਠ ਅਪ੍ਰੈਲ ਉੱਨੀ ਸੌ ਨੱਬੇ ਨੂੰ jugraj singh ਉਰਫ ਤੂਫਾਨ ਇੱਕ ਇਨਕਾਊਂਟਰ ਵਿੱਚ ਸ਼ਹਾਦਤ ਦਾ ਜਾਮ ਪੀ ਜਾਂਦਾ ਹੈ। ਕਿਹਾ ਜਾਂਦਾ ਹੈ ਕਿ bhai jugraj ਦੇ ਭੋਗ ਦੇ ਮੌਕੇ 'ਤੇ ਤਕਰੀਬਨ ਢਾਈ ਤੋਂ ਤਿੰਨ ਲੱਖ ਲੋਕਾਂ ਦਾ ਇਕੱਠ ਹੋਇਆ ਸੀ, ਜਿਸ ਤੋਂ ਪਤਾ ਲੱਗਦਾ ਹੈ ਕਿ jugraj singh ਲੋਕਾਂ ਦੇ ਦਿਲਾਂ 'ਤੇ ਆਪਣੀ ਇੱਕ ਅਨੋਖੀ ਛਾਪ ਛੱਡ ਚੁੱਕਾ ਸੀ।